ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ। ਤੇ ਗੱਲ ਦਾ ਵਿਸ਼ਾ ਇਹੀ ਹੈ ਵੀ ਦਿਨ ਚੰਗੇ ਹੋਣ ਜਾਂ ਮਾੜੇ ਹੋਣ, ਸਮਾਂ ਬਦਲਦਾ ਜ਼ਰੂਰ ਹੈ। ਇੱਕ ਦਿਨ ਸਮਾਂ ਜ਼ਰੂਰ ਬਦਲਦਾ ਹੈ। ਕਈ ਵਾਰੀ ਵਕਤ ਲੱਗ ਜਾਂਦਾ, ਕਈ ਵਾਰੀ ਜਲਦੀ ਬਦਲ ਜਾਂਦਾ, ਪਰ ਸਮਾਂ ਜ਼ਰੂਰ ਬਦਲਦਾ, ਹਰ ਇੱਕ ਇਨਸਾਨ ਦਾ ਬਦਲਦਾ, ਠੀਕ ਹੈ। ਸਦਾ ਆਪਣੇ ਹਾਲਾਤ ਮਾੜੇ ਨਹੀਂ ਰਹਿੰਦੇ ਅਤੇ ਸਦਾ ਆਪਾਂ ਚੰਗੇ ਨਹੀਂ ਰਹਿੰਦੇ, ਅਤੇ ਸਦਾ ਆਪਣੇ 'ਤੇ ਇੰਨੀ ਗਰੀਬੀ ਨਹੀਂ ਰਹਿ ਸਕਦੀ ਵੀ ਆਪਾਂ ਕਿਸੇ ਦੇ ਜੋਗਰੇ ਰਵਾਂਗੇ। ਸਦਾ ਨਹੀਂ ਰਹਿ ਸਕਦੇ ਆਪਾਂ ਕਿਸੇ ਦੇ ਜੋਗੇ। ਕਦੇ ਨਾ ਕਦੇ ਤਾਂ ਰੱਬ ਸਮਾਂ ਜ਼ਰੂਰ ਦਿੰਦਾ, ਬਦਲਦਾ ਵੀ ਜ਼ਰੂਰ ਹੈ। ਅਤੇ ਪਰਮਾਤਮਾ 'ਤੇ ਜਿਹੜਾ ਆਪਣਾ ਵਿਸ਼ਵਾਸ ਹੁੰਦਾ ਬਸ ਉਹ ਨਹੀਂ ਟੁੱਟਣਾ ਚਾਹੀਦਾ। ਸਮਾਂ ਜ਼ਰੂਰ ਬਦਲਦਾ, ਹਰ ਇੱਕ ਇਨਸਾਨ ਦਾ ਬਦਲਦਾ। ਇੱਥੇ ਐਸਾ ਕੋਈ ਇਨਸਾਨ ਨਹੀਂ ਵੀ ਜਿਹਦਾ ਸਮਾਂ ਨਾ ਬਦਲੇ। ਅਤੇ ਜਿਵੇਂ ਮੈਂ ਹੁਣ ਕਈ ਵੀਡੀਓ ਪਾਉਣੀ ਆ ਅਤੇ ਕਈ ਭੈਣਾਂ ਦੇ ਮੈਸੇਜ ਆਉਂਦੇ ਆ, ਕਈ ਭੈਣਾਂ ਮੈਨੂੰ ਫੋਨ ਵੀ ਕਰਦੀਆਂ, ਉਹ ਕਹਿੰਦੀਆਂ, ਭੈਣ ਤੁਹਾਡੇ ਵਾਲੀ ਜਮਾਂ ਸਾਡੀ ਲਾਈਫ ਸੀ, ਵੀ ਸੇਮ ਤੁਹਾਡੇ ਵਾਲਾ ਪਰ ਕੰਮ ਸਾਡੇ ਨਾਲ ਸੀ। ਮੈਂ ਉਹਨਾਂ ਭੈਣਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਭੈਣੇ, ਜਿਹੜੇ ਦਿਨ ਹੁੰਦੇ ਆ ਨਾ, ਇਹ ਸਾਰਿਆਂ 'ਤੇ ਆਉਂਦੇ ਆ। ਕੋਈ ਦਿਲ 'ਚ ਦੱਬ ਲੈਂਦਾ, ਕੋਈ ਹੋਲ ਲੈਂਦਾ। ਮੇਰੀ ਵੀ ਇਹੀ ਕਹਾਣੀ ਹੈ ਵੀ ਤੁਸੀਂ ਐਂ ਦੇਖ ਲਓ, 45 ਸਾਲ ਦੀ ਉਮਰ ਹੋ ਗਈ, ਮੈਂ ਵੀ ਦੱਬੇ ਹੋਏ ਸੀ, ਸਾਰਾ ਕੁਝ ਦੱਬਿਆ ਹੋਇਆ ਸੀ ਦਿਲ 'ਚ। ਮਾੜਾ ਸਮਾਂ, ਮਾੜੇ ਹਾਲਾਤ, ਲੋਕਾਂ ਤੋਂ ਬੇਇੱਜ਼ਤੀ ਕਰਾਉਣੀ, ਲੋਕਾਂ ਤੋਂ ਅਪਮਾਨ ਕਰਾਉਣਾ, ਗਰੀਬੀ ਦੇ ਕਾਰਨ ਮਾੜੇ ਬਣ ਜਾਣਾ, ਹੈ ਨਾ। ਅਤੇ ਉਹ ਸਿਆਣੇ ਕਹਿੰਦੇ ਆ ਨਾ ਕਿ ਤਕੜੇ ਬੰਦੇ ਦੀ ਘਰ ਵਾਲੀ ਤਾਂ ਸਭ ਦੀ ਭੈਣ ਹੁੰਦੀ ਹੈ ਅਤੇ ਗਰੀਬ ਬੰਦੇ ਦੀ ਘਰ ਵਾਲੀ ਸਭ ਦੀ ਭਾਬੀ ਬਣ ਜਾਂਦੀ ਹੈ। ਕਹਿਣ ਦਾ ਮਤਲਬ ਹਰ ਇੱਕ ਹੱਸ ਕੇ ਝੇੜ ਕਰਦਾ, ਹਰ ਇੱਕ। ਅਤੇ ਜ਼ਰੂਰੀ ਨਹੀਂ ਹੈਗਾ ਵੀ ਵਿੱਚ ਰਿਸ਼ਤੇ ਬਹੁਤ ਚੰਗੇ ਹੁੰਦੇ ਆ, ਵਿੱਚ ਰਿਸ਼ਤੇ ਐਸੇ ਹੁੰਦੇ ਜਿਹੜੇ ਤੁਹਾਨੂੰ ਹਰ ਹਰ ਟਾਈਮ ਵੀ ਤੁਹਾਨੂੰ ਇੱਕ ਟੇਢੀ ਨਜ਼ਰ ਨਾਲ ਵੀ ਦੇਖਦੇ ਹੁੰਦੇ ਆ, ਠੀਕ ਹੈ। ਕੁਛ ਤੁਸੀਂ ਇੰਨੀ ਇਹੋ ਜਿਹੀਆਂ ਜਗ੍ਹਾ 'ਤੇ ਇੰਨੇ ਕੁ ਮਜਬੂਰ ਹੁੰਦੇ ਹੋ ਵੀ ਤੁਸੀਂ ਘਰੇ ਕੁਛ ਬੋਲ ਨਹੀਂ ਸਕਦੇ, ਕਿਸੇ ਨਾਲ ਲੜ ਨਹੀਂ ਸਕਦੇ, ਕਹਿ ਨਹੀਂ ਸਕਦੇ। ਕੁਛ ਰਿਸ਼ਤੇ ਤੁਹਾਨੂੰ ਹੱਦੋਂ ਵੱਧ ਤੰਗ ਕਰਦੇ ਹੁੰਦੇ ਆ ਅਤੇ ਤੁਸੀਂ ਬਰਦਾਸ਼ਤ ਕਿਉਂ ਕਰਦੇ ਹੋ? ਕਿਉਂ ਤੁਹਾਨੂੰ ਕਰਨੀਆਂ ਪੈਂਦੀਆਂ ਉਹ ਗੱਲਾਂ ਬਰਦਾਸ਼ਤ? ਕਿਉਂਕਿ ਜਾਂ ਤਾਂ ਤੁਸੀਂ ਮਜਬੂਰ ਹੁੰਦੇ ਹੋ, ਜਾਂ ਤੁਹਾਡੀ ਫਾਲ ਨਹੀਂ ਪੁੱਗਦੀ ਅਤੇ ਜਾਂ ਤੁਹਾਡੀ ਕੋਈ ਸੁਣਦਾ ਨਹੀਂ। ਉੱਥੇ ਫਿਰ ਤੁਹਾਨੂੰ ਚੁੱਪ ਹੀ ਕਰਨਾ ਪੈਂਦਾ। ਕਹਿੰਦੇ ਆ ਨਾ ਫਿਰ ਸਿਆਣੇ ਵੀ ਇੱਕ ਚੁੱਪ 100 ਨੂੰ ਹਰਾਉਂਦੀ ਹੈ, ਠੀਕ ਹੈ। ਕਈ ਵਾਰੀ ਆਪਾਂ ਨੂੰ ਹਾਲਾਤਾਂ ਮੂਹਰੇ ਝੁਕਣਾ ਪੈ ਜਾਂਦਾ। ਉਹ ਝੁਕਣ ਕਰਕੇ ਆਪਾਂ ਕਈ ਕਈ ਵਾਰੀ ਤਾਂ ਜ਼ਿੰਦਗੀ ਤੋਂ ਇੰਨੇ ਅੱਕ ਜਾਂਦੇ ਹਾਂ ਵੀ ਆਪਾਂ ਨੂੰ ਜ਼ਿੰਦਗੀ ਜਿਉਣ ਨੂੰ ਜੀਅ ਨਹੀਂ ਕਰਦਾ। ਕਈ ਵਾਰੀ ਤਾਂ ਆਪਾਂ ਇਕੱਲੇ ਬਹਿ ਕੇ ਰੋਂਦੇ ਵੀ ਹਾਂ ਵੀ ਇਹ ਜ਼ਿੰਦਗੀ ਐਂ ਤਾਂ ਨਹੀਂ ਟੱਪਣੀ, ਵੀ ਇੰਨਾ ਟੌਰਚ ਹੋ ਕੇ ਤਾਂ ਨਹੀਂ ਬੰਦਾ ਟੱਪ ਸਕਦਾ। ਅਤੇ ਕਈ ਵਾਰੀ ਤੁਹਾਡੀ ਉਮਰ ਐਡੀ ਛੋਟੀ ਹੁੰਦੀ ਹੈ ਵੀ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਫੈਸਲੇ ਲੈਣ ਦਾ, ਤੁਸੀਂ ਕੀ ਕੀ ਫੈਸਲੇ ਲੈ ਲੈਂਦੇ ਹੋ। ਕਈ ਵਾਰੀ ਉਹ ਫੈਸਲੇ ਆਪਾਂ ਤੋਂ ਮਾੜੇ ਵੀ ਲਏ ਜਾਂਦੇ ਆ, ਚੰਗੇ ਵੀ ਲਏ ਜਾਂਦੇ ਆ, ਹੈ ਨਾ। ਜਦੋਂ ਤੁਹਾਡੇ 'ਤੇ ਬਿਪਤਾ ਪੈ ਜਾਂਦੀਆਂ ਨਾ, ਤੁਹਾਨੂੰ ਚਾਰ ਚੁਫੇਰਿਓਂ ਹਾਲਾਤ ਦੱਬ ਲੈਂਦੇ ਆ ਨਾ, ਉਦੋਂ ਫਿਰ ਤੁਸੀਂ ਨਹੀਂ ਸੋਚ ਸਕਦੇ ਵੀ ਤੁਹਾਡੇ ਨਾਲ ਕੀ ਬੀਤ ਰਹੀ ਆ, ਕੀ ਬਣ ਰਹੀ ਹੈ ਤੁਹਾਡੇ। ਹੁਣ ਮੈਂ ਵੀਡੀਓ ਪਾਉਣੀ ਹੈ, ਮੈਨੂੰ ਪਤਾ ਵੀ ਕੁਛ ਮੇਰਾ ਮਨ ਇੰਨਾ ਕੁ ਸਟਰੋਂਗ ਹੈ, ਕਿਉਂਕਿ ਮੈਂ ਇੰਨੇ ਕੁ ਦੁੱਖ ਦੇਖ ਚੁੱਕੀ ਹਾਂ, ਇੰਨੀਆਂ ਤਕਲੀਫਾਂ ਅਤੇ ਇੰਨੇ ਅਪਮਾਨ ਝੱਲ ਚੁੱਕੀ ਹਾਂ ਵੀ ਮੈਨੂੰ ਕੋਈ ਮਾੜਾ ਵੀ ਕਮੈਂਟ ਕਰ ਦੂ, ਮੈਨੂੰ ਫਰਕ ਨਹੀਂ ਪੈਣਾ। ਕਿਉਂ ਨਹੀਂ ਪੈਣਾ? ਕਿਉਂਕਿ ਮੈਂ ਇਹ ਚੀਜ਼ਾਂ ਦੇਖ ਚੁੱਕੀ ਹਾਂ। ਫਰਕ ਉਹਨਾਂ ਲੋਕਾਂ ਨੂੰ ਪੈਂਦਾ ਹੁੰਦਾ ਵੀ ਜਿਹੜੇ ਨਵੇਂ YouTube 'ਤੇ ਆਉਂਦੇ ਆ, ਉਹਨਾਂ ਨੇ ਇਹ ਚੀਜ਼ਾਂ ਨਹੀਂ ਦੇਖੀਆਂ ਹੁੰਦੀਆਂ, ਉਹਨਾਂ ਨੂੰ ਪਤਾ ਹੀ ਨਹੀਂ ਤਕਲੀਫ ਜਾਂ ਦਰਦ, ਤਕਲੀਫ, ਬੇਇੱਜ਼ਤੀ ਕੀ ਹੁੰਦੀ ਹੈ।
ਉਹ ਨਹੀਂ ਕਰਦੇ ਇਹਨਾਂ ਚੀਜ਼ਾਂ ਨੂੰ ਮਾਇੰਡ। ਅਤੇ ਜਿਨ੍ਹਾਂ ਬੰਦਿਆਂ ਨੇ ਤਨ 'ਤੇ ਹੰਢਾਈਆਂ ਹੁੰਦੀਆਂ, ਉਹਨਾਂ ਨੂੰ ਹੀ ਪਤਾ ਹੁੰਦਾ। ਲੋਕਾਂ ਦੀਆਂ ਤਾਂ ਗੱਲਾਂ ਹੁੰਦੀਆਂ, ਦੇਖ ਜਿੰਨੇ ਮੂੰਹ ਉਨੀਆਂ ਗੱਲਾਂ, ਅਤੇ ਲੋਕਾਂ ਨੂੰ ਤੁਸੀਂ ਕਦੇ ਜਿੱਤ ਨਹੀਂ ਸਕਦੇ। ਇਹ ਆਪਾਂ ਨੂੰ ਪਤਾ ਵੀ ਆਪਾਂ ਕਿਸੇ ਨੂੰ ਜਿੱਤ ਨਹੀਂ ਸਕਦੇ, ਨਾ ਹੀ ਜਿੱਤਣਾ ਚਾਹੁੰਦੇ ਹਾਂ। ਆਪਾਂ ਕਦੇ ਸੋਚਿਆ ਨਹੀਂ, ਆਪਾਂ ਤਾਂ ਸਿਰਫ ਇਹ ਚਾਹੁੰਦੇ ਹਾਂ ਵੀ ਆਪਣੀ ਵੀ ਜ਼ਿੰਦਗੀ ਆ, ਆਪਾਂ ਵੀ ਜੱਗ 'ਤੇ ਆਏ ਹੋਏ ਹਾਂ। ਆਪਾਂ ਵੀ ਨਹੀਂ ਚਾਹੁੰਦੇ ਵੀ ਸਾਰਾ ਦਿਨ ਘਰੇ ਬੈਠੇ ਭਾਂਡੇ। ਹੁਣ ਵਿੱਚ ਲੋਕ ਕਮੈਂਟ ਕਰ ਦਿੰਦੇ ਹੁੰਦੇ, ਔਰਤ ਦਾ ਕੰਮ ਹੁੰਦਾ ਘਰ ਸਾਂਭਣਾ, ਭਾਂਡੇ ਮਾਂਜਣੇ। ਅਤੇ ਜਾਂ ਮੈਂ ਬਹੁਤਾਂ ਦੇ ਕਮੈਂਟ ਪੜ੍ਹੇ ਆ, ਹੋ ਸਕਦਾ ਮੈਨੂੰ ਵੀ ਆਉਣ, ਬੀਬੀਓ ਆਪਦਾ ਘਰ ਸਾਂਭੋ, ਰਹਿਣ ਦਿਓ YouTube 'ਤੇ ਆਉਣ ਨੂੰ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀਰੇ, ਜੈਂਟਸ YouTube 'ਤੇ ਆ ਰਹੇ ਆ, ਠੀਕ ਹੈ। ਜਿਹੜੇ ਜੈਂਟਸ YouTube 'ਤੇ ਆਉਂਦੇ ਆ, ਚੰਗੀਆਂ ਗੱਲਾਂ ਕਰਦੇ ਆ ਜਾਂ ਹੱਕਾਂ ਲਈ ਲੜਦੇ ਆ ਜਾਂ ਕੋਈ ਚੰਗੀ ਗੱਲ ਦੱਸਦੇ ਆ ਜਾਂ ਕੋਈ ਡਾਕਟਰੀ ਸਲਾਹ ਦਿੰਦੇ ਆ ਜਾਂ ਕੋਈ ਸਰੀਰ ਪੱਖੋਂ ਦਿੰਦੇ ਆ, ਉਹਨਾਂ ਨੂੰ ਲੋਕ ਕਿੰਨਾ ਚੰਗਾ ਕਹਿੰਦੇ ਆ, ਠੀਕ ਹੈ। ਵਿੱਚ ਜੈਂਟਸ ਵੀ ਬਹੁਤ ਉਲਟ ਪੁਲਟ ਵੀਡੀਓ ਪਾਉਂਦੇ ਆ, ਇਹੋ ਜਿਹੀ ਗੱਲ ਨਹੀਂ ਵੀ ਸਾਰੇ ਚੰਗੇ ਹੁੰਦੇ ਆ। ਅਤੇ ਬੀਬੀਆਂ ਵੀ ਸਾਰੀਆਂ ਚੰਗੀਆਂ ਜਾਂ ਮਾੜੀਆਂ ਤੁਸੀਂ ਨਹੀਂ ਕਹਿ ਸਕਦੇ। ਹੁਣ ਅਸੀਂ ਵੀਡੀਓ ਪਾਉਂਦੇ ਹਾਂ, ਅਸੀਂ ਆਪਦੀਆਂ ਤਨ ਮਨ ਦੀਆਂ ਗੁਜ਼ਰੀਆਂ ਗੱਲਾਂ ਦੀਆਂ ਵੀਡੀਓ ਪਾਈ ਜਾਂਦੇ, ਇਹਦੇ ਵਿੱਚ ਕੋਈ ਦੋ ਰਾਇਆਂ ਤਾਂ ਹੈ ਨਹੀਂ ਗੀਆਂ। ਇਹ ਤੁਹਾਡਾ ਨਜ਼ਰੀਆ ਹੁੰਦਾ ਸੋਚਣ ਦਾ। ਕੋਈ ਲੋਕ ਤਾਂ ਇਹਨੂੰ ਗਲਤ ਸੋਚ ਲੈਂਦੇ ਆ, ਕੋਈ ਚੰਗਾ ਸੋਚ ਲੈਂਦੇ ਆ। ਕਿਸੇ ਨੂੰ ਪਤਾ ਹੁੰਦਾ ਵੀ ਇਹ ਗੱਲਾਂ ਸੱਚ ਹੈ, ਵੀ ਇਹ ਗੱਲਾਂ ਲੋਕ ਹੰਢਾਉਂਦੇ ਆ, ਠੀਕ ਹੈ। ਮੈਂ ਕਹਿੰਦੀ ਹਾਂ ਜੱਗ 'ਤੇ ਜੋ ਇਨਸਾਨ ਆਇਆ, ਰੱਬ ਦਾ ਬਣਾਇਆ ਬੰਦਾ ਹੁੰਦਾ, ਕੀ ਔਰਤ ਹੈ ਕੀ ਮਰਦ ਹੈ, ਠੀਕ ਹੈ। ਹਜੇ ਵੀ ਲੋਕ ਵਿਚਾਰੀ ਔਰਤ ਨੂੰ ਦੱਬ ਦਿੰਦੇ ਆ ਇਹ ਗੱਲਾਂ ਕਹਿ ਕੇ, ਔਰਤ ਹੈ ਤੂੰ ਚੁੱਲ੍ਹਾ ਸਾਂਭ। ਕਿਉਂ ਚੁੱਲ੍ਹਾ ਸਾਂਭੇ? ਹੱਦ ਹੈ ਤੁਹਾਡੀ। ਗੁਰੂ ਕੇ ਘਰ ਦੇ ਵਿੱਚ ਲੰਗਰ ਤਿਆਰ ਹੁੰਦਾ, ਉੱਥੇ ਬੀਬੀਆਂ ਵੀ ਸੇਵਾ ਕਰਦੀਆਂ ਅਤੇ ਉੱਥੇ ਜੈਂਟਸ ਵੀ ਸੇਵਾ ਕਰਦੇ ਆ, ਆਪਣੇ ਭਾਈ ਵੀ ਸੇਵਾ ਕਰਦੇ ਆ ਉੱਥੇ। ਕੀ ਉੱਥੇ ਬੰਦੇ ਲੰਗਰ 'ਚ ਸੇਵਾ ਨਹੀਂ ਕਰਦੇ? ਲੰਗਰ ਦੀਆਂ ਮੰਨੀਆਂ ਨਹੀਂ ਬਣਦੀਆਂ? ਸਭ ਕੁਛ ਬਣਦਾ ਜੀ। ਫਿਰ ਕਿਉਂ ਵਿਚਾਰੀ ਔਰਤ ਨੂੰ ਤੁਸੀਂ ਇਹ ਗੱਲਾਂ ਕਹਿ ਦਿੰਦੇ ਹੋ ਵੀ ਘਰ ਸਾਂਭੋ, ਐਂ ਸਾਂਭੋ? ਸਾਂਭਦੀ ਉਹ ਘਰ, ਉਹ ਤੁਹਾਡੇ ਬਿਨਾਂ ਕਹੇ ਸਾਂਭਦੀ ਹੈ। ਉਹਨੂੰ ਪਤਾ ਹੁੰਦਾ ਵੀ ਮੇਰਾ ਕੰਮ ਹੈ, ਮੈਂ ਰੋਟੀ ਪਕਾਉਣੀ ਹੈ, ਮੈਂ ਬੱਚੇ ਸਾਂਭਣੇ, ਪਰ ਉਹਨੂੰ ਇੰਨਾ ਨਾ ਥੱਲੇ ਸੁੱਟਿਆ ਕਰੋ ਵੀ ਉਹਨੂੰ ਵਿਚਾਰੀ ਨੂੰ ਵਾਰ-ਵਾਰ ਰਿਲੀਜ਼ ਕਰਾਇਆ ਜਾਵੇ ਵੀ ਤੂੰ ਤਾਂ ਘਰ ਦਾ ਕੰਮ ਕਰਨ ਵਾਲੀ ਆ, ਘਰ ਦਾ ਕੰਮ ਕਰਨ ਵਾਲੀ ਆ। ਮੈਂ ਕਹਿੰਦੀ ਹਾਂ ਵੀ ਸਭ ਤੋਂ ਵੱਧ ਸਟਰਗਲ ਔਰਤ ਦਾ ਹੀ ਹੁੰਦਾ, ਠੀਕ ਹੈ। ਬੰਦੇ ਦਾ ਮਨ ਦੁਖੀ ਹੋ ਜੇ, ਮੰਨ ਲਓ ਬੰਦੇ ਨੂੰ ਕੋਈ ਉੱਚੀ ਨੀਵੀਂ ਗੱਲ ਕਹਿ ਦੇ, ਕੋਈ ਚੁੰਮੀ ਗੱਲ ਕਹਿ ਦੇ, ਬੰਦਾ 10 ਮਿੰਟ ਆਪਦੇ ਯਾਰਾਂ ਦੋਸਤਾਂ 'ਚ ਵਗ ਜਾਂਦਾ, ਬਾਹਰ ਵਗ ਜਾਂਦਾ, ਬਹਿ ਕੇ ਉੱਥੇ ਮਨ ਹੌਲਾ ਕਰ ਲੈਂਦਾ ਜਾਂ ਕੋਈ ਗੇੜਾ ਹੀ ਦੇ ਆਉਂਦਾ ਕਿਤੇ। ਅਤੇ ਔਰਤ ਨੂੰ ਮੇਰੇ ਹਿਸਾਬ ਨਾਲ ਦੋ ਗੱਲਾਂ ਛੱਡ ਹਜ਼ਾਰਾਂ ਗੱਲਾਂ ਕਹਿ ਦਿੰਦੇ ਆ। ਮੈਂ ਨਹੀਂ ਕਹਿੰਦੀ ਵੀ ਸਾਰੀਆਂ ਔਰਤਾਂ ਮਾੜੀਆਂ ਨਹੀਂ ਹੁੰਦੀਆਂ ਅਤੇ ਸਾਰੀਆਂ ਚੰਗੀਆਂ ਵੀ ਨਹੀਂ ਹੁੰਦੀਆਂ, ਸਾਰੇ ਤਰ੍ਹਾਂ ਦੀ ਇੱਥੇ ਲੋਕ ਹੈ, ਸਾਰੇ ਤਰ੍ਹਾਂ ਦੇ। ਅਤੇ ਔਰਤ ਨੂੰ ਘਰ ਦੇ ਵਿੱਚ ਮਤਲਬ ਜੇ ਕੋਈ ਚੁੰਮੀ ਗੱਲ ਕਹਿ ਦਿੰਦਾ ਅਤੇ ਰੁੱਖੀ ਗੱਲ ਕਹਿ ਦਿੰਦਾ ਜਾਂ ਉਹਨੂੰ ਕੋਈ ਉਹਦੇ ਪੇਕਿਆਂ ਰਿਲੇਟਡ ਮਿਹਣਾ ਦੇ ਦਿੰਦਾ ਜਾਂ ਉਹਦੀ ਜ਼ਿੰਦਗੀ ਰਿਲੇਟਡ ਦੇ ਦਿੰਦਾ, ਅਤੇ ਉਹ ਵਿਚਾਰੀ ਕਿੱਧਰ ਜਾਵੇ ਤੁਸੀਂ ਦੱਸੋ? ਜੇ ਉਹ ਕਿਸੇ ਦੇ ਘਰੇ ਜਾਊਗੀ, ਗੁਆਂਢ 'ਚ ਜਾਊਗੀ, ਕਿਸੇ ਕੋਲ ਜਾ ਕੇ ਵੀ ਕਹੂਗੀ, ਨੰਬਰ 1 ਤਾਂ ਉਹਨੂੰ ਘਰ ਦੇ ਕਹਿਣਗੇ ਵੀ ਉਹ ਚੁਗਲੀਆਂ ਕਰਨ ਗਈ ਹੈ, ਠੀਕ ਹੈ। ਨੰਬਰ 2, ਜਿਹਦੇ ਘਰੇ ਉਹ ਜਾਊਗੀ, ਰੋਊਗੀ, ਉਹ ਅਗਾਂਹ 10 ਘਰਾਂ ਦੇ ਹੋਰ ਜਾਊ। ਔਰਤ ਦੀ ਐਡੀ ਮਾੜੀ ਕਿਸਮਤ ਹੁੰਦੀ ਹੈ। ਉਹਦੇ ਫਿਰ ਜਿਹੜੀ ਬੁੜੀ ਕੋਲੇ ਉਹ ਰੋਣੇ ਰੋਂਦੀ ਹੈ ਵੀ ਮੈਂ ਇਸ ਪੱਖੋਂ ਦੁਖੀ ਹਾਂ, ਮੇਰੀ ਗਲਤੀ ਨਹੀਂ, ਮੈਨੂੰ ਅੱਜ ਐਂ ਕਿਹਾ ਗਿਆ, ਤਾਂ ਉੱਥੇ ਉਹ ਔਰਤ ਦੇ ਭਾਅ ਦੀ ਬਣ ਜਾਂਦੀ ਹੈ ਵੀ ਕਦੋਂ ਇਹ ਸਾਡੇ ਘਰੋਂ ਜਾਵੇ ਅਤੇ ਕਦੋਂ ਮੈਂ 10 ਘਰਾਂ ਦੇ ਵਿੱਚ ਹੋਰ ਦੱਸ ਕੇ ਆਵਾਂ ਵੀ ਅੱਜ ਇਹਦੇ ਛਿੱਤਰ ਪਏ ਆ ਜਾਂ ਅੱਜ ਇਹਨੂੰ ਆਹ ਕਿਹਾ ਵਾਹ ਕਿਹਾ। ਉਹਦਾ ਫਿਰ ਔਰਤ ਦਾ ਤਮਾਸ਼ਾ ਕਿਉਂ ਬਣਾਇਆ ਜਾਂਦਾ?
ਲੜਾਈਆਂ ਬੰਦੇ ਵੀ ਕਰਦੇ ਆ, ਬੰਦੇ ਦਾ ਕੋਈ ਤਮਾਸ਼ਾ ਨਹੀਂ ਬਣਾਉਂਦਾ। ਕਿੰਨਾ ਫਰਕ ਕੀਤਾ ਜਾਂਦਾ ਔਰਤ ਅਤੇ ਮਰਦ 'ਚ। ਬੰਦੇ ਨੇ ਆਪਦੇ ਘਰ ਵਾਲੀ ਨੂੰ ਕੁੱਟਤਾ ਤਾਂ ਉਹਨੂੰ ਕਹਿਣਗੇ ਕੋਈ ਗੱਲ ਨਹੀਂ, ਬੰਦਾ ਮਰਦ ਹੈ, ਹੈ ਨਾ। ਅਤੇ ਜੇ ਵਿਚਾਰੀ ਔਰਤ ਨੇ ਕਹਿ ਤਾ ਵੀ ਮੇਰੇ ਬੰਦੇ ਨੇ ਮਾਰਿਆ, ਕਿਉਂ ਮਾਰਿਆ, ਮੇਰਾ ਕਸੂਰ ਨਹੀਂ ਸੀਗਾ, ਮੈਂ ਕੀ ਗਲਤੀ ਕੀਤੀ ਹੈ, ਕਿਸ ਚੀਜ਼ ਦੀ ਸਜ਼ਾ ਮਿਲੀ ਹੈ ਮੈਨੂੰ, ਤਾਂ ਉੱਥੇ ਔਰਤ ਨੂੰ ਕਹਿ ਦਿੰਦੇ ਆ ਤੂੰ ਔਰਤ ਹੈ, ਜਨਾਨੀਆਂ ਦੇ ਤਾਂ ਕੁੱਟ ਪੈਂਦੀ ਨਹੀਂ। ਕਿਉਂ ਪੈਂਦੀ ਹੁੰਦੀ ਜਨਾਨੀਆਂ 'ਤੇ ਕੁੱਟ? ਕਾਹਦੀ ਖਾਤਰ ਕੁੱਟ ਪੈਂਦੀ ਹੈ ਵਿਚਾਰੀਆਂ 'ਤੇ? ਨਾਲੇ ਤਾਂ ਉਹ ਕੰਮ ਕਰ, ਮੈਨੂੰ ਐ ਨਹੀਂ ਸਮਝ ਆਉਂਦੀ ਕਿਤੇ ਕਿਤੇ ਵੀ ਔਰਤ ਕੰਮ ਨਹੀਂ ਕਰਦੀ। ਠੀਕ ਆ, ਮਰਦ ਬਾਹਰ ਕਮਾਉਂਦਾ, ਖੇਤਾਂ 'ਚ ਜਾਂਦਾ, ਕੋਈ ਡਿਊਟੀ ਕਰਦਾ, ਸਾਰੇ ਆਪਦੇ ਬੱਚਿਆਂ ਲਈ ਕਰਦੇ। ਕੀ ਔਰਤ ਨਹੀਂ ਕਰਦੀ? ਔਰਤ ਦੇ ਕੰਮਾਂ ਨੂੰ ਲੋਕ ਕਿਉਂ ਨਹੀਂ ਗਿਣਿਆ ਜਾਂਦਾ? ਘਰ ਵਿੱਚ ਪਤਾ ਕੀ ਕਹਿ ਦਿੰਦੇ ਆ? ਕੋਈ ਵੀ ਲੜਾਈ ਹੋਵੇ ਕਹਿੰਦੇ ਆ, ਮੈਨੂੰ ਵੀ ਕਿਹਾ ਜਾਂਦਾ ਸੀ, ਤੂੰ ਕੀ ਕਰਦੀ ਆ, ਵਿਹਲੀ ਹੁੰਦੀ ਆ ਮੰਜੇ ਤੋੜਨ 'ਤੇ, ਇਹ ਕੁਛ ਕਿਹਾ ਜਾਂਦਾ। ਹੁਣ ਮੈਂ ਸਵਾਲ ਪੁੱਛਦੀ ਹਾਂ, ਮੰਜੇ ਤੋੜਦੀਆਂ ਔਰਤਾਂ, ਠੀਕ ਹੈ, ਘਰ ਦੇ ਵਿੱਚ ਝਾੜੂ ਪੋਚਾ ਕੌਣ ਲਾਉਂਦਾ? ਔਰਤ ਲਾਉਂਦੀ ਹੈ। ਘਰ ਦੇ ਵਿੱਚ ਰੋਟੀ ਸਬਜ਼ੀ ਕੌਣ ਬਣਾਉਂਦਾ? ਔਰਤ ਬਣਾਉਂਦੀ ਹੈ। ਘਰ ਦੇ ਸਾਰਾ ਦਿਨ ਬਰਤਨ ਕੌਣ ਮਾਂਜਦਾ? ਔਰਤ ਮਾਂਜਦੀ ਹੈ। ਅਤੇ ਘਰ ਦੇ ਵਿੱਚ ਕੋਈ ਸਫਾਈਆਂ ਕਰਨੀਆਂ, ਉਹ ਕੌਣ ਕਰਦਾ? ਔਰਤ। ਕੱਪੜੇ ਕੌਣ ਧੋਂਦੀ ਹੈ? ਔਰਤ। ਜੇ ਕੋਈ ਬੰਦਾ ਡਿਊਟੀ ਕਰਦਾ, ਉਹਦੀਆਂ ਵਰਦੀਆਂ ਪ੍ਰੈਸ ਵੀ ਔਰਤ ਕਰਦੀ ਹੈ, ਠੀਕ ਹੈ। ਬੱਚੇ ਹੋ ਗਏ, ਉਹਨਾਂ ਨੂੰ ਸੰਭਾਲਣਾ ਵੀ ਔਰਤ ਦਾ ਕੰਮ ਹੈ, ਉਹਨਾਂ ਨੂੰ ਸਕੂਲ ਤੋਰਨਾ ਵੀ ਔਰਤ ਦਾ ਕੰਮ ਹੈ, ਉਹਨਾਂ ਦਾ ਕੰਮ ਚੈੱਕ ਕਰਨਾ ਵੀ ਬੱਚੇ ਨੇ ਪੜ੍ਹਾਈ ਕੀਤੀ ਹੈ ਜਾਂ ਉਹ ਕੰਮ ਰਹਿ ਨਾ ਜਾਵੇ, ਤਾਂ ਟੀਚਰਾਂ ਵੀ ਔਰਤ ਨੂੰ ਫੋਨ ਲਾਉਂਦੀਆਂ ਵੀ ਤੁਸੀਂ ਬੱਚਾ ਕਿਉਂ ਨਹੀਂ ਪੜ੍ਹਾਇਆ, ਤੁਸੀਂ ਬੱਚੇ ਦਾ ਕੰਮ ਨਹੀਂ ਦੇਖਿਆ। ਮੈਨੂੰ ਐਂ ਦੱਸੋ, ਔਰਤ ਫਿਰ ਕਿਹਦੇ ਨਾਲ ਕਿਹੜੇ ਹਿਸਾਬ ਨਾਲ ਵਿਹਲੀ ਰਹੀ? ਉਹਨੂੰ ਫਿਰ ਕਿਉਂ ਕਿਹਾ ਜਾਂਦਾ ਵੀ ਉਹ ਮੰਜੇ ਤੋੜਦੀ ਹੈ? ਅਤੇ ਜੇ ਔਰਤ ਦਾ ਕੁਛ ਦੁਖਣ ਲੱਗ ਜਾਂਦਾ, ਮਾੜਾ ਜਿਹਾ ਕੁਛ ਦੁਖਣ ਲੱਗ ਜੇ, ਵਿਚਾਰੀ ਨੇ ਮੂੰਹ 'ਚੋਂ ਨਿਕਲ ਗਿਆ ਵੀ ਹਾਏ ਮੇਰੀ ਢੂਹੀ ਨਹੀਂ ਕੰਮ ਕਰ ਰਹੀ, ਤਾਂ ਘਰੇ ਕਿਉਂ ਕਿਹਾ ਜਾਂਦਾ ਵੀ ਤੂੰ ਲੱਛਣ ਕਰੀ ਜਾਂਦੀ ਹੈ, ਉੱਠ ਕੇ ਕੰਮ ਕਰ? ਕਿਉਂ? ਔਰਤ ਦਾ ਕੁਛ ਦੁਖ ਨਹੀਂ ਸਕਦਾ? ਮੈਂ ਕਹਿੰਦੀ ਹਾਂ, ਜਦੋਂ ਔਰਤ ਦੀਆਂ ਡਿਲੀਵਰੀਆਂ ਹੁੰਦੀਆਂ, ਜਿਹੜੇ ਉਹਨਾਂ ਨੂੰ ਵਿਚਾਰੀਆਂ ਨੂੰ ਰੋਗ ਲੱਗ ਜਾਂਦੇ ਆ, ਦੇਹ ਤੋਂ ਦੇਹ ਪੈਦਾ ਕਰਦੀ ਆ ਔਰਤ, ਠੀਕ ਹੈ, ਪਤਾ ਨਹੀਂ ਕਿੰਨੇ ਦਰਦ ਝੱਲਦੀ ਆ ਉਹਨਾਂ ਟਾਈਮਾਂ 'ਚ, ਉਹ ਤਕਲੀਫਾਂ 'ਚ, ਅਤੇ ਉਹਦੇ ਕਰਕੇ ਉਹਦੀ ਸਿਹਤ 'ਤੇ ਅਸਰ ਨਹੀਂ ਹੁੰਦਾ? ਉਹਦੇ ਆਪਰੇਸ਼ਨ ਨਾਲ ਬੱਚੇ ਹੁੰਦੇ ਆ, ਉਹਨਾਂ ਚੀਜ਼ਾਂ ਦਾ ਉਹਦੇ 'ਤੇ ਅਸਰ ਨਹੀਂ ਹੁੰਦਾ? ਕੀ ਖਾਂਦੀ ਹੈ ਵਿਚਾਰੀ? ਫਿਰ ਕਹਿ ਦੇਣਗੇ ਸਾਰਾ ਦਿਨ ਖਾਂਦੀ ਹੈ, ਖਾ ਕੇ ਇਹਨੇ ਕੰਮ ਨਹੀਂ ਕਰਨਾ, ਇਹਨੇ ਤਾਂ ਲੱਛਣ ਕਰਨੇ। ਮੈਨੂੰ ਐ ਨਹੀਂ ਸਮਝ ਆਉਂਦੀ ਔਰਤ ਨੂੰ ਸਪੈਸ਼ਲ ਕੀ ਚੀਜ਼ ਮਿਲਦੀ ਆ ਘਰ 'ਚੋਂ। ਮੈਨੂੰ ਹਜੇ ਵੀ ਸਮਝ ਨਹੀਂ ਆਈ ਇਸ ਚੀਜ਼ ਦੀ ਵੀ ਔਰਤ ਨੂੰ ਕਿਉਂ ਇੰਨਾ ਘਟੀਆ ਸਮਝਿਆ ਜਾਂਦਾ। ਕੀ ਖਾਂਦੀ ਔਰਤ? ਸਾਰਾ ਦਿਨ ਮੂੰਹ ਮਾਰਦੀ। ਠੀਕ ਆ ਭਾਈ, ਕੋਈ ਅਮੀਰ ਹੋਣਗੇ, ਖਾਂਦੇ ਹੋਣਗੇ, ਖਵਾਉਂਦੇ ਹੋਣਗੇ, ਠੀਕ ਹੈ, ਆਪਾਂ ਆਪਦੀ ਗੱਲ ਕਰਦੇ, ਆਪਾਂ ਕਿਸੇ ਦੀ ਨਹੀਂ ਕਰਦੇ। ਕੀ ਹੁੰਦਾ ਔਰਤ ਕੋਲੇ? ਸੇਮ ਰੋਟੀਆਂ ਘਰ 'ਚ ਦੂਜੇ ਖਾਂਦੇ, ਔਰਤ ਖਾਂਦੀ ਹੈ। ਜਾਂ ਤਾਂ ਤੁਸੀਂ ਔਰਤ ਨੂੰ ਐਂ ਕਹੋ ਵੀ ਉਹਨੂੰ ਸਪੈਸ਼ਲ ਫਰੂਟ ਮਿਲਦੇ ਆ, ਕੋਈ ਸਪੈਸ਼ਲ ਉਹਦਾ ਚਾਰਟ ਹੈ ਵਿਚਾਰੀ ਦਾ, ਜਾਂ ਸਪੈਸ਼ਲ ਉਹਦੇ ਲਈ ਫਰਿੱਜ ਭਰਿਆ ਪਿਆ ਵੀ ਆ ਤੂੰ ਇਕੱਲੀ ਨੇ ਖਾਣਾ, ਫਿਰ ਤਾਂ ਤੁਸੀਂ ਬੋਲੋ, ਚੱਲ ਕੋਈ ਚੱਕਰ ਵੀ ਨਹੀਂ ਵੀ ਬੰਦਾ ਖਾਊਗਾ ਅਤੇ ਕੋਈ ਗੱਲ ਨਹੀਂ, ਸੁਣ ਵੀ ਲਊਗਾ ਵੀ ਹਾਂ ਭਾਈ ਆਪਣੇ ਤਾਂ ਫਰਿੱਜ ਭਰਿਆ ਪਿਆ ਫਰੂਟ ਦਾ। ਹਜੇ ਮੈਂ ਕਹਿੰਦੀ ਹਾਂ ਦੂਜਾ ਬੰਦਾ ਲਿਆ ਦੇ, ਔਰਤ ਚੀਜ਼ ਖਾ ਲੈਂਦੀ ਹੈ। ਜੇ ਔਰਤ ਖੁਦ ਬਾਜ਼ਾਰ ਵਗ ਜੇ, ਉਹ ਤੋਂ ਪੈਸੇ ਨਹੀਂ ਲੱਗਦੇ। ਮੈਥੋਂ ਤਾਂ ਨਹੀਂ ਲੱਗਦੇ, ਮੈਨੂੰ ਹੋਰਾਂ ਦਾ ਪਤਾ ਨਹੀਂ। ਮੈਂ ਤਾਂ ਸੇਵਾਂ ਦਾ ਰੇਟ ਪੁੱਛ ਲੈਂਦੀ ਹਾਂ, ਜੇ ਕਹਿ ਦੇਣ 200 ਰੁਪਈਏ ਕਿੱਲੇ ਤਾਂ ਸੋਚ ਕੇ ਮੁੜ ਆਉਂਦੀ ਹਾਂ ਵੀ 100 ਰੁਪਈਏ ਹੋ ਜਾਣ ਤੇ ਚੱਲ ਫੇਰ ਖਾ ਲਾਂਗੇ। ਨਾਲੇ ਆਪਾਂ ਗੁਰੂ ਮਹਾਰਾਜ ਨੂੰ ਜਾਣ ਕੇ ਕਹਿੰਦੇ ਹਾਂ ਵੀ ਮੈਨੂੰ ਲੱਗਦਾ ਜਿੰਨੇ ਰੋਗ ਮੈਨੂੰ ਲੱਗੇ ਆ, ਸ਼ਾਇਦ ਕਿਸੇ ਨੂੰ ਹੋਣੇ ਨਹੀਂ।
ਠੀਕ ਹੈ, ਕੋਈ ਬੰਦਾ ਵੀ ਪੈਂ ਪੈਂ ਕਰਕੇ ਦੱਸ ਦਿੰਦਾ, ਕੋਈ ਢਿੱਡ 'ਚ ਰੱਖ ਲੈਂਦਾ। ਕਿਸੇ ਨੂੰ ਪਤਾ ਹੁੰਦਾ ਵੀ ਮੇਰੇ ਰੋਗਾਂ ਦੀ ਇੱਥੇ ਕੋਈ ਸੁਣਵਾਈ ਹੈ ਨਹੀਂ, ਕੋਈ ਫਾਇਦਾ ਨਹੀਂ ਕਿਸੇ ਨੂੰ ਸੁਣਾਉਣ ਦਾ ਜਾਂ ਕਰਨ ਦਾ। ਕਾਹਦੀ ਖਾਤਰ ਫਿਰ ਤੁਸੀਂ ਕਹਿ ਦਿੰਦੇ ਹੋ ਬਈ? ਮੈਂ ਆਪਦੇ ਦਰਦ ਬਿਆਨ ਕਰਦੀ ਹਾਂ, ਮੈਂ ਕਿਸੇ ਤੋਂ ਕੀ ਲੈਣਾ? ਮੇਰੇ ਨਾਲ ਹੁੰਦੀਆਂ ਹੋਈਆਂ, ਮੈਂ ਉਹ ਗੱਲਾਂ ਕਰਦੀ ਹਾਂ। ਕਿਉਂ ਕਿਹਾ ਜਾਂਦਾ ਔਰਤ ਨੇ ਘਰ ਪੱਟਤਾ, ਔਰਤ ਖਾ ਗਈ, ਔਰਤ ਐਂ ਕਰ ਗਈ, ਬਾਹ ਖਾ ਗਈ। ਅੱਛਾ, ਜੇ ਉਹ ਬਿਮਾਰ ਹੋ ਗਈ, ਜਿੰਨਾ ਚਿਰ ਤਾਂ ਉਹ ਤੁਹਾਡੇ ਘਰੇ ਕੰਮ ਕਰੀ ਜਾਂਦੀ ਹੈ, ਇਹਦੀ ਬੋਡੀ ਸਹੀ ਹੁੰਦੀ ਹੈ, ਉਹ ਸਹੀ ਕੰਮ ਕਰਦੀ ਹੈ, ਓਨਾ ਚਿਰ ਤਾਂ ਔਰਤ ਕਰਮ ਵਾਲੀ ਹੈ। ਅਤੇ ਜਿੱਦੇ ਔਰਤ ਨੂੰ ਕੋਈ ਰੋਗ ਲੱਗ ਗਿਆ ਵਿਚਾਰੀ ਨੂੰ, ਜਾਂ ਕੋਈ ਤਕਲੀਫ ਹੋ ਗਈ, ਜਾਂ ਉਹਨੂੰ ਕੋਈ ਜਾਪੇ 'ਚ ਰੋਗ ਲੱਗ ਗਿਆ, ਤਾਂ ਉਹਨੂੰ ਕਹਿੰਦੇ ਤਾਂ ਖੇਖਣ ਕਰਦੀ ਤੁਰੀ ਫਿਰਦੀ ਹੈ, ਹੋਇਆ ਕੀ ਇਹਨੂੰ, ਇਹਦੇ ਤਾਂ ਸੱਪ ਲੜ ਗਿਆ, ਤਾਂ ਢੰਗ ਕਰਦੀ ਹੈ। ਮੈਂ ਇਹ ਵਰਡ ਸੁਣੇ ਆ, ਮੈਨੂੰ ਤਾਂ ਬੜੀ ਅਜੀਬ ਗੱਲ ਲੱਗਦੀ ਹੈ ਵੀ ਯਾਰ ਇੱਕ ਠੀਕ ਹੈ ਭਾਈ, ਕਿਸੇ ਘਰਾਂ 'ਚ ਔਰਤਾਂ ਦੀ ਕਦਰ ਹੋਣੀ ਹੈ, ਕਰਦੇ ਹੋਣਗੇ ਲੋਕ ਕਦਰ। ਆਪਾਂ ਆਪਣੀ ਗੱਲ ਕਰਦੇ ਹੁੰਦੇ ਹਾਂ, ਆਪਾਂ ਕਿਸੇ ਦੀ ਨਹੀਂ ਕਰਦੇ। ਉੱਥੇ ਵੀ ਔਰਤ ਸੁਣ ਲੈਂਦੀ ਹੈ, ਖਾਣ ਨੂੰ ਪਤਾ ਆਖਣਗੇ ਖਾਈ ਜਾਂਦੀ ਹੈ, ਇਹ ਚਰੀ ਜਾਂਦੀ ਹੈ। ਮੈਨੂੰ ਸਮਝ ਨਹੀਂ ਆਉਂਦੀ ਘਰ ਦੇ ਵਿੱਚ ਇਹੋ ਜਿਹਾ ਚਰਨ ਨੂੰ ਹੁੰਦਾ ਕੀ ਹੈ। ਵੱਧ ਤੋਂ ਵੱਧ ਤੁਹਾਡੇ ਘਰੇ ਆਟਾ ਹੁੰਦਾ, ਜਾਂ ਖੇਤੋਂ ਦੋ ਸਬਜ਼ੀਆਂ ਆ ਜਾਂਦੀਆਂ ਉਹ ਹੁੰਦੀਆਂ, ਜਾਂ ਕੋਈ ਚਾਹ ਹੁੰਦੀ ਹੈ, ਹੋਰ ਕੀ ਹੁੰਦਾ ਘਰੇ ਚਰਨ ਨੂੰ, ਮੈਨੂੰ ਇਹ ਤਾਂ ਦੱਸ ਦਿਓ। ਕਿਉਂ ਕਿਉਂ ਮਾੜੀਆਂ ਮਾੜੀਆਂ ਗੱਲਾਂ 'ਤੇ ਔਰਤ ਨੂੰ ਇੰਨਾ ਥੱਲੇ ਸੁੱਟ ਦਿੰਦੇ ਹੋ? ਇਹ ਆਏਂ ਆ ਜੀ, ਇਹ ਬਾਹ। ਸੱਚੀ ਪੁੱਛੋ ਉਦੋਂ ਔਰਤ ਦਾ ਕੰਮ ਕਰਨ ਨੂੰ ਵੀ ਜੀਅ ਨਹੀਂ ਕਰਦਾ ਜਦੋਂ ਉਹਨੂੰ ਇਹ ਮੈਡਲ ਦਿੱਤਾ ਜਾਂਦਾ। ਇਹ ਤਾਂ ਵਿਹਲੀ ਹੈ, ਇਹਨੇ ਤਾਂ ਖਾਈ ਜਾਣਾ ਸਾਰਾ ਦਿਨ, ਇਹਨੇ ਤਾਂ ਮੰਜੇ ਤੋੜਨੇ ਆ। ਜੇ ਬਿਮਾਰ ਹੋ ਜਾਂਦੀ ਹੈ ਤਾਂ ਵੀ ਉਹਨੂੰ ਮਿਹਣੇ, ਤੇਰੇ ਤਾਂ ਇੰਨੇ ਪੈਸੇ ਲੱਗ ਗਏ। ਤਾਂ ਫਿਰ ਗੱਲਾਂ ਬੜੇ ਹਿਸਾਬ ਨਾਲ ਸੁਣਾਈਆਂ ਜਾਂਦੀਆਂ, ਮੈਂ ਤਾਂ ਕਮਾਲ ਮੰਨ ਜਾਂਦੀ ਹਾਂ। ਆਹ ਕੰਮ ਤਾਂ ਐਂ ਹੋ ਜਾਣਾ ਸੀ, ਆਹ ਘਰੇ ਚੀਜ਼ ਬਣ ਜਾਣੀ ਸੀ ਜੇ ਇਹ 'ਤੇ ਪੈਸੇ ਨਾ ਲੱਗਦੇ। ਲੈ ਦੱਸੋ, ਜੇ ਕੋਈ ਬੰਦੇ 'ਤੇ ਪੈਸੇ ਲੱਗ ਜਾਣ ਉਹਦੀ ਕੋਈ ਸੁਣਾਈ ਨਹੀਂ, ਕੋਈ ਔਰਤ 'ਤੇ ਪੈਸੇ ਲੱਗ ਜਾਣ, ਨਾ ਨਾ ਆਪਾਂ ਵੀ ਆਹ ਚੀਜ਼ ਲੈ ਲੈਂਦੇ, ਪੈਸੇ ਇਹ 'ਤੇ ਲੱਗ ਗਏ, ਉਦੋਂ ਨਾਂ ਲਿਆ ਜਾਂਦਾ, ਸਪੈਸ਼ਲ ਉਹਨੂੰ ਸੁਣਾਇਆ ਜਾਂਦਾ ਵੀ ਤੇਰੇ 'ਤੇ ਲੱਗ ਗਏ ਤਾਂ ਕਰਕੇ ਐਂ ਹੋ ਗਿਆ। ਕਮਾਈਆਂ ਕਰ ਲਓ ਭਾਈ, ਕਮਾਈਆਂ ਕਾਹਦੇ ਮਾਰੇ ਕਰਦੇ ਹੋ? ਜੇ ਤੁਸੀਂ ਆਪਦੇ ਪਰਿਵਾਰ 'ਤੇ ਪੈਸਾ ਨਹੀਂ ਲਾ ਸਕਦੇ, ਉਹਦਾ ਇਲਾਜ ਹੀ ਨਹੀਂ ਕਰਵਾ ਸਕਦੇ, ਫਿਰ ਕਾਹਦੀਆਂ ਕਮਾਈਆਂ ਤੁਹਾਡੀਆਂ? ਕਿਸੇ ਬੰਦੇ ਦਾ ਜੀਅ ਨਹੀਂ ਕਰਦਾ ਮੰਜੇ 'ਚ ਪੈਣ ਨੂੰ, ਮੈਂ ਤਾਂ ਮੰਨਦੀ ਨਹੀਂ, ਮੇਰਾ ਤਾਂ ਨਹੀਂ ਕਰਦਾ। ਮੈਂ ਤਾਂ ਹਰ ਵੇਲੇ ਰੱਬ ਤੋਂ ਤੰਦਰੁਸਤੀ ਮੰਗਦੀ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਮੈਂ ਜਦੋਂ ਜੱਗ ਤੋਂ ਜਾਵਾਂ ਨਾ, ਮੈਂ ਤੁਰੀ ਫਿਰਦੀ ਜਾਵਾਂ, ਪਰਮਾਤਮਾ ਮੈਨੂੰ ਮੰਜੇ 'ਚ ਸੁੱਟ ਕੇ ਨਾ ਮਾਰੀਂ। ਵਾਹਿਗੁਰੂ ਉਮਰ ਛੋਟੀ ਦੇ ਦੀਂ ਪਰ ਮੈਨੂੰ ਰੋਗ ਨਾ ਲਾਈਂ। ਮੈਂ ਰੱਬ ਤੋਂ ਖੁਦ ਮੰਗਦੀ ਹਾਂ ਵੀ ਪਰਮਾਤਮਾ ਮੈਂ ਬਹੁਤ ਅੱਕੀ ਹੋਈ ਹਾਂ ਰੋਗਾਂ ਤੋਂ, ਰੋਗ ਨਾ ਮੈਨੂੰ ਲਾਈਂ ਅਤੇ ਨਾ ਕਿਸੇ ਦੇ ਜੋਗਰਾ ਕਰੀਂ। ਮਹਾਰਾਜ ਜਦੋਂ ਮਰਜ਼ੀ ਲੈ ਜੀਂ ਪਰ ਮੈਨੂੰ ਰੋਗ ਲਾ ਕੇ ਨਾ ਮਾਰੀਂ, ਕਿਉਂਕਿ ਤੇਰੀ ਦਿੱਤੀ ਜ਼ਿੰਦਗੀ ਹੈ, ਜਦੋਂ ਮਰਜ਼ੀ ਲੈ ਜੀਂ। ਮੇਰੀ ਜ਼ਿੰਦਗੀ 'ਤੇ ਮੇਰਾ ਕੋਈ ਹੱਕ ਨਹੀਂ, ਪਰਮਾਤਮਾ ਦਾ ਹੱਕ ਹੈ। ਸੋ ਮੈਂ ਬੜਾ ਇਹਨਾਂ ਚੀਜ਼ਾਂ ਤੋਂ ਤੰਗ ਹਾਂ ਵੀ ਹਰ ਇੱਕ ਚੀਜ਼ ਨੂੰ ਕਿਉਂ ਸੁਣਾਇਆ ਜਾਂਦਾ ਵੀ ਆਹ ਐਂ ਕਰਤਾ, ਤੂੰ ਐਂ ਕਰਤਾ, ਤੂੰ ਐਂ ਕਰਤਾ। ਕਿਸੇ ਦਾ ਜੀਅ ਨਹੀਂ ਕਰਦਾ ਵੀਰੇ ਮਾੜਾ ਖਵਾਉਣ ਨੂੰ, ਕਿਸੇ ਦਾ ਜੀਅ ਨਹੀਂ ਕਰਦਾ ਡਾਕਟਰਾਂ ਕੋਲ ਜਾਣ ਨੂੰ। ਸੱਚੀ ਪੁੱਛੋ ਮੈਨੂੰ ਤਾਂ ਹਸਪਤਾਲ ਦੇ ਮੂਹਰੇ ਜਾਂਦੀ ਨੂੰ ਵੀ ਡਰ ਲੱਗਦਾ ਵੀ ਇੱਥੇ ਹਸਪਤਾਲ ਹੈ, ਇੰਨਾ ਡਰ ਪਿਆ ਹੋਇਆ ਹਸਪਤਾਲਾਂ 'ਚੋਂ। ਅਤੇ ਪਰ ਮੇਰੀ ਰਿਕੁਐਸਟ ਹੈ ਵੀ ਜੇ ਕਿਸੇ ਦਾ ਦੁੱਖ ਆਉਂਦਾ ਪਲੀਜ਼ ਉਹਨੂੰ ਟੋਰਚ ਨਾ ਕਰਿਆ ਕਰੋ, ਕਿਉਂਕਿ ਉਹ ਆਲਰੇਡੀ ਇੰਨੀ ਟੋਰਚ ਹੁੰਦੀ ਆ, ਉਹ ਮਨ ਤੋਂ ਇੰਨੀ ਦੁਖੀ ਹੁੰਦੀ ਹੈ ਵੀ ਮੈਂ ਬਿਮਾਰ ਕਿਉਂ ਹਾਂ। ਉਹਦਾ ਵੀ ਤੰਦਰੁਸਤ ਰਹਿਣ ਨੂੰ ਜੀਅ ਕਰਦਾ ਹੁੰਦਾ, ਉਹਦਾ ਵੀ ਜੀਅ ਕਰਦਾ ਮੈਂ ਵਧੀਆ ਰਵਾਂ, ਲੋਕਾਂ ਵਾਂਗੂ ਰਵਾਂ। ਉਹਦਾ ਦਿਲ ਕਦੇ ਨਹੀਂ ਕਰਦਾ ਵੀ ਉਹ ਦੁਖੀ ਹੋਵੇ, ਕਿਸੇ ਤੋਂ ਗੱਲਾਂ ਸੁਣੇ। ਮੈਂ ਮੇਰਾ ਬਿਆਨ ਕਰ ਰਹੀ ਹਾਂ ਵੀ ਮੇਰਾ ਦਿਲ ਨਹੀਂ ਕਦੇ ਕਰਦਾ, ਮੇਰਾ ਦੁਖਦਾ।
ਤਾਂ ਮੈਂ ਮੰਜੇ 'ਚ ਪੈਂਦੀ ਹਾਂ। ਪਰ ਮੈਂ ਦੁੱਖ ਦੇ ਨਾਲ ਵੀ ਕਈ ਵਾਰੀ ਜੇ ਮੈਨੂੰ ਹੈ ਹੋਵੇ ਮੈਨੂੰ ਭੁੱਖ ਲੱਗੀ ਹੈ, ਮੈਂ ਆਪ ਉੱਠ ਕੇ ਖਾ ਲੈਂਦੀ ਹਾਂ। ਅਤੇ ਨਹੀਂ ਕਿਸੇ ਨੂੰ ਸੁਣਾਈ ਕੀਤੀ ਵੀ ਮੇਰਾ ਦੁਖਦਾ, ਮੈਨੂੰ ਦਿਓ, ਐਂ ਕਰੋ, ਵਾਹ ਕਰੋ। ਕਹਿੰਦੇ ਇਹ ਗੱਲ ਸਿਆਣਿਆਂ ਦੀ ਕਹੀ ਹੋਈ ਹੈ, ਕਹਿੰਦੇ ਕੱਟਾ ਕਿੱਲੇ ਦੇ ਜ਼ੋਰ 'ਤੇ ਤਿੰਗੜਦਾ। ਜੇ ਕਿੱਲਾ ਹੀ ਤੁਹਾਡਾ ਹੈ ਨਹੀਂ ਕੋਈ, ਕੱਟਾ ਕਾਹਦੇ ਸਿਰ 'ਤੇ ਤਿੰਗੜੂ ਵਿਚਾਰਾ? ਉਹ ਤਾਂ ਗਲ 'ਚ ਰੱਸਾ ਪਾਇਆ ਹੋਊ ਤਾਂ ਵੀ ਇੱਕ ਗੁਲਾਮੀ ਸਮਝ ਕੇ ਉਹ ਕਿੱਲੇ ਕੋਲੇ ਖੜ੍ਹਾ ਰਹੂ, ਭਾਵੇਂ ਉਹ ਕਿੱਲਾ ਟੁੱਟਿਆ ਹੀ ਹੋਵੇ। ਸਮਝ ਰਹੇ ਹੋ? ਜਿਨ੍ਹਾਂ ਨੇ ਸਮਝਣੀ ਉਹ ਗੱਲਾਂ ਮੇਰੀਆਂ ਸਮਝ ਜਾਣਗੇ। ਅਤੇ ਬਾਕੀ ਨੰਬਰ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀਰੇ ਵੀ ਛੋਟੀ ਜਿਹੀ ਜ਼ਿੰਦਗੀ ਆ, ਹਰ ਇੱਕ ਇਨਸਾਨ ਨੂੰ ਰੱਬ ਨੇ ਛੋਟੀ ਜਿਹੀ ਜ਼ਿੰਦਗੀ ਦਿੱਤੀ ਹੈ। ਕਿਸੇ ਨੂੰ ਕੁਛ ਨਹੀਂ ਪਤਾ ਕਦੋਂ ਇਸ ਜੱਗ ਤੋਂ ਤੁਰ ਜਾਣਾ। ਕਿਸੇ ਨੂੰ ਇਹ ਨਹੀਂ ਪਤਾ ਵੀ ਮੈਂ ਹੁਣ ਦੀ ਰੋਟੀ ਖਾ ਲਈ ਅਤੇ ਸ਼ਾਮ ਦੀ ਮੈਨੂੰ ਜੁੜੂ ਜਾਂ ਨਹੀਂ ਜੁੜਨੀ। ਠੀਕ ਆ, ਪਲ ਦੇ ਵਿੱਚ ਕਹਿ ਦਿੰਦੇ ਆ ਵੀ ਉਹ ਬੰਦਾ ਬਹੁਤ ਚੰਗਾ ਸੀ। ਆਹ ਜ਼ਿੰਦਗੀ ਅੱਜ ਕੱਲ੍ਹ ਲੋਕਾਂ ਦੀ। ਅਤੇ ਪਰ ਮੈਂ ਫਿਰ ਵੀ ਕਹਿੰਦੀ ਹਾਂ ਵੀ ਪਲੀਜ਼ ਕਿਸੇ ਨੂੰ ਟੌਰਚ ਨਾ ਕਰਿਆ ਕਰੋ, ਰੱਬ ਦੇ ਵਾਸਤੇ ਕਿਸੇ ਦੀਆਂ ਦੁੱਖ ਦੀਆਂ ਰਗਾਂ 'ਤੇ ਹੱਥ ਨਾ ਧਰਿਆ ਕਰੋ। ਤੁਹਾਨੂੰ ਤਾਂ ਲੱਗਦਾ ਨਾ ਵੀ ਤੁਸੀਂ ਕਿਸੇ ਦੀ ਦੁੱਖ ਦੀ ਰਗ 'ਤੇ ਹੱਥ ਧਰ ਕੇ ਅਤੇ ਬੜਾ ਮਹਾਨ ਕੰਮ ਕਰਤਾ, ਬੜਾ ਤੁਸੀਂ ਕੁਛ ਜਿੱਤ ਲਿਆ ਵੀ ਕਿਸੇ ਨੂੰ ਦੁਖੀ ਕੀਤਾ, ਪਰ ਤੁਹਾਨੂੰ ਨਹੀਂ ਪਤਾ ਵੀ ਤੁਸੀਂ ਕਿੱਡੇ ਵੱਡੇ ਜ਼ੁਲਮ 'ਚ ਪੈਰ ਧਰ ਰਹੇ ਹੁੰਦੇ ਹੋ ਜਦੋਂ ਕਿਸੇ ਦੀ ਦੁਖੀ ਆਤਮਾ ਨੂੰ ਛੇੜਦੇ ਹੋ। ਮੈਂ ਵੀ ਕਈ ਗੱਲਾਂ ਬਰਦਾਸ਼ਤ ਕਰ ਜਾਂਦੀ ਹਾਂ, ਹੁਣ ਤਾਂ ਮੈਥੋਂ ਹੁੰਦੀਆਂ ਨਹੀਂ। ਪਤਾ ਨਹੀਂ ਤੁਹਾਨੂੰ, ਮੇਰੀਆਂ ਦਵਾਈਆਂ ਬਹੁਤ ਖਾਧੀਆਂ, ਮੈਂ ਬਰਦਾਸ਼ਤ ਬਹੁਤ ਕੁਛ ਕੀਤਾ, ਪਰ ਹੁਣ ਨਹੀਂ ਹੁੰਦਾ। ਹੁਣ ਤਾਂ ਮੈਥੋਂ ਬੋਲਿਆ ਜਾਂਦਾ, ਚਾਹੇ ਕੁਛ ਮਰਜ਼ੀ ਹੋ ਜੇ। ਮੈਂ ਵੀ ਕਹਿ ਦਿੰਦੀ ਵੀ ਜ਼ਿੰਦਗੀ 45 ਸਾਲ ਦੀ ਹੋ ਗਈ, 60 ਸਾਲ 'ਤੇ ਹੁਣ ਕੋਈ ਬੰਦਾ ਜਾਂਦਾ ਨਹੀਂ, 60 ਸਾਲ ਦੀ ਉਮਰ ਕਿਸੇ ਦੀ ਮਸਾਂ ਹੀ ਲਿਖਦਾ ਰੱਬ। ਮੈਂ ਕਹਿੰਦੀ ਹਾਂ 10-15 ਸਾਲ ਰਹਿ ਗਏ, ਹੁਣ ਵੀ ਛਿੱਤਰ ਖਾਈ ਜਾਈਏ ਲੋਕਾਂ ਤੋਂ, ਹੁਣ ਵੀ ਗੱਲਾਂ ਸੁਣੀ ਜਾਈਏ। ਮੈਂ ਕਹਿੰਦੀ ਜ਼ਿੰਦਗੀ ਜਿਉ ਲਓ। ਨੰਬਰ 1 ਲੋਕ ਜ਼ਮੀਨਾਂ ਪਿੱਛੇ ਲੜੀ ਜਾਣਗੇ, ਘਰਾਂ ਪਿੱਛੇ ਲੜੀ ਜਾਣਗੇ, ਸਾਰਾ ਕੁਛ ਇੱਥੇ ਰਹਿ ਜਾਂਦਾ, ਨਾ ਜ਼ਮੀਨਾਂ ਨਾਲ ਜਾਂਦੀਆਂ, ਨਾ ਘਰ ਨਾਲ ਜਾਂਦੇ ਆ। ਮੈਂ ਕਹਿੰਦੀ ਆਪਦੇ ਹੱਕ 'ਤੇ ਸਬਰ ਕਰਿਆ ਕਰੋ, ਜੋ ਤੁਹਾਡੇ ਹੱਕ 'ਚ ਹੈਗਾ ਨਾ, ਸਿਰਫ ਉਹ 'ਤੇ ਸਬਰ ਕਰਨਾ ਸਿੱਖੋ। ਜੋ ਤੁਹਾਡਾ ਬਸ ਉਹ 'ਤੇ ਮੇਰ ਮਾਰੋ, ਕਿਸੇ ਦੇ ਤਾਂ ਖੋਹਣ ਦੀ ਕੋਸ਼ਿਸ਼ ਹੀ ਨਾ ਕਰੋ। ਇੱਕ ਗਿੱਠ ਦੀ ਧਰਤੀ ਮਿਲਣੀ ਆ ਆਪਾਂ ਨੂੰ, ਇਹ ਗੱਲ ਸੱਚ ਹੈ। ਥੋੜ੍ਹੇ ਜਿਹੇ ਥਾਂ 'ਚ ਆਪਣੇ ਸਰੀਰ ਨੂੰ ਸਾੜ ਦਿੰਦੇ ਆ, ਕਾਹਦੀ ਖਾਤਰ ਫਿਰ ਲੜੀ ਜਾਂਦੇ ਹੋ? ਇੱਥੇ ਹੀ ਰਹਿ ਜੂ ਸਾਰਾ ਕੁਛ। ਸਿਰਫ ਆਪਦੇ ਹੱਕ 'ਤੇ ਮੇਰ ਮਾਰੋ, ਕਿਸੇ ਦੇ ਹੱਕ 'ਤੇ ਮੇਰ ਕਦੇ ਨਾ ਮਾਰੋ। ਆਪਦੇ ਹੱਕ ਦੀ ਹਲਾਲ ਦੀ ਨਾਲ ਨਾ ਤੁਹਾਨੂੰ ਜਿਹੜਾ ਸਕੂਨ ਮਿਲੂਗਾ, ਉਹ ਕਿਸੇ ਦੀ ਖੋਹ ਕੇ ਕਦੇ ਵੀ ਨਹੀਂ ਮਿਲਦਾ। ਰੋਟੀ ਸਬਰ ਸੰਤੋਖ ਦੀ ਖਾ ਲਿਆ ਕਰੋ, ਜਿਹੋ ਜਿਹੀ ਰੱਬ ਦਿੰਦਾ। ਪਰ ਇਹ ਕਦੇ ਨਾ ਸੋਚਿਆ ਕਰੋ ਵੀ ਫਲਾਨਾ ਪਨੀਰ ਨਾ ਖਾਈ ਜਾਂਦਾ ਅਤੇ ਮੈਂ ਉਹਦੀ ਖੋਹ ਕੇ ਖਾ ਲਾਂ। ਨਾ, ਕਿਸੇ ਦਿਨ ਤੁਹਾਡੇ ਕੋਲੇ ਵੀ ਆ ਜਾਊਗਾ। ਜੇ ਤੁਹਾਡੀਆਂ ਨੀਤਾਂ ਸਾਫ਼ ਆ, ਤੁਹਾਡੇ ਕੋਲੇ ਵੀ ਉਹ ਚੀਜ਼ ਆ ਜਾਊਗੀ। ਅਤੇ ਸਭ ਤੋਂ ਮੇਨ ਗੱਲ ਹੁੰਦੀ ਆਪਣਾ ਹੌਸਲਾ। ਹੌਸਲਾ ਆਪਣਾ ਕਦੇ ਟੁੱਟਣ ਨਾ ਦਿਓ। ਜਦੋਂ ਤੁਹਾਡੇ ਹੌਸਲੇ ਬੁਲੰਦ ਰਹਿਣਗੇ, ਤੁਸੀਂ ਹਾਰ ਨਹੀਂ ਸਕਦੇ, ਕਿਸੇ ਤੋਂ ਵੀ ਨਹੀਂ ਹਾਰ ਸਕਦੇ, ਕੋਈ ਹਰਾ ਨਹੀਂ ਸਕਦਾ। ਨੰਬਰ 1 ਆਪਦੇ ਹੱਕਾਂ ਲਈ ਜ਼ਰੂਰ ਲੜਿਆ ਕਰੋ। ਇੰਨਾ ਨਾ ਕਿਸੇ ਨੂੰ ਸਿਰ ਚੜ੍ਹਾ ਲਓ ਵੀ ਤੁਸੀਂ ਫਿਰ ਆਪਦਾ ਹੱਕ ਹੀ ਭੁੱਲ ਜਾਓ, ਆਪਦੀ ਔਕਾਤ ਹੀ ਭੁੱਲ ਜਾਓ ਵੀ ਅਸੀਂ ਕੌਣ ਆ। ਕਿਤੇ ਆਪਣੇ ਆਪ ਨੂੰ ਗੁਲਾਮ ਸਮਝਣ ਲੱਗ ਜਾਓ ਵੀ ਅਸੀਂ ਤਾਂ ਗੁਲਾਮ ਆ। ਠੀਕ ਆ, ਕੰਮ ਕਰੋ, ਕਰਮ ਕਰੋ, ਪਰਮਾਤਮਾ ਆਪੇ ਫਲ ਦਿੰਦਾ। ਪਰ ਇਹ ਗੱਲ ਨਹੀਂ ਹੋ ਸਕਦੀ ਵੀ ਸਦਾ ਲਈ ਗੁਲਾਮੀ ਕਰਨੀ ਵੀ ਬਹੁਤ ਇੱਕ ਆਪਣਾ ਅਪਰਾਧ ਹੁੰਦਾ। ਗੁਰੂ ਦਸਵੇਂ ਪਾਤਸ਼ਾਹ ਜੀ ਕਹਿੰਦੇ ਆ, ਜ਼ੁਲਮ ਕਰਨਾ ਵੀ ਪਾਪ ਹੈ, ਜ਼ੁਲਮ ਸਹਿਣ ਵਾਲਾ ਵੀ ਪਾਪ ਹੈ, ਕਿਉਂਕਿ ਕਰਨ ਵਾਲੇ ਨਾਲੋਂ ਸਹਿਣ ਵਾਲਾ ਬਹੁਤ ਵੱਡਾ ਪਾਪੀ ਹੁੰਦਾ। ਜਦੋਂ ਆਪਾਂ ਜ਼ੁਲਮ ਸਹਿਣ ਲੱਗ ਜਾਂਦੇ ਨਾ, ਜ਼ੁਲਮ ਵਧਣ ਲੱਗ ਜਾਂਦਾ।
ਬਸ ਆਪਣੀ ਇਹੀ ਤੁਹਾਡੇ ਅੱਗੇ ਗੱਲ ਰੱਖਣ ਦਾ ਮੇਰਾ ਮੇਨ ਪਰਪਜ਼ ਸੀ ਵੀ ਆਪਣੇ ਲਈ ਵੀ ਜਿਉਇਆ ਕਰੋ। ਦੂਜਿਆਂ ਲਈ ਤਾਂ ਆਪਾਂ ਸਾਰੀ ਜ਼ਿੰਦਗੀ ਜਿਉਂਦੇ ਤੁਰੇ ਆਉਂਦੇ ਹਾਂ, ਕਦੇ ਕਦੇ ਆਪਣੇ ਬਾਰੇ ਵੀ ਜਿਉ ਲਿਆ ਕਰੋ, ਆਪਣੇ ਬਾਰੇ ਵੀ ਸੋਚ ਲਿਆ ਕਰੋ ਅਸੀਂ ਕੌਣ ਹੈ। 10 ਮਿੰਟ ਬਹਿ ਕੇ ਸੋਚਿਆ ਕਰੋ ਵੀ ਅਸੀਂ ਕੌਣ ਹੈ, ਕੀ ਸੀ ਅਤੇ ਅਸੀਂ ਕੀ ਬਣੇ ਬੈਠੇ ਹਾਂ, ਕੀ ਸਾਡੀ ਜ਼ਿੰਦਗੀ ਹੈ। ਥੋੜ੍ਹਾ ਜਿਹਾ ਕੋਈ ਕੱਪੜਾ ਪਾ ਲਏ, 10 ਟੋਕਣ ਵਾਲੇ ਹੋ ਜਾਂਦੇ ਆ, ਇਹਨੇ ਆਹ ਪਾ ਲਿਆ, ਉਹਨੇ ਵੋਹ ਪਾ ਲਿਆ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਉਹਨੇ ਕੱਪੜਾ ਹੀ ਪਾਇਆ, ਕਿਸੇ ਦਾ ਕਤਲ ਤਾਂ ਨਹੀਂ ਕਰਤਾ। ਇਹ ਗੱਲਾਂ ਤਾਂ ਨਾ ਕਰਿਆ ਕਰੋ। ਕਿਸੇ ਨੇ ਸਿਰ ਵਾਹ ਲਿਆ ਵਿਚਾਰੇ ਨੇ, ਮਾੜਾ ਜਿਹਾ ਸਿਰ ਵਾਹ ਕੇ ਕੋਈ ਕੱਪੜੇ ਪੁਰਾਣੇ ਪਾਏ ਆ, 2 ਮਿੰਟ ਖੜ੍ਹ ਗਿਆ, ਜਾਣਾ ਸੀ ਕਿਤੇ, ਲੈ ਸੁਣ ਲਓ ਵੀ ਉਹ ਸਿਰ ਵੀ ਨਾ ਵਾਹਵੇ। ਸੋ ਇਹ ਗੱਲਾਂ ਪਲੀਜ਼ ਨਾ ਕਰਿਆ ਕਰੋ, ਨਾ ਕਰਿਆ ਕਰੋ। ਥੋੜ੍ਹਾ ਬਹੁਤਾ ਰੱਬ ਤੋਂ ਜ਼ਰੂਰ ਡਰਿਆ ਕਰੋ। ਕਿਸੇ ਨੂੰ ਜ਼ਿੰਦਗੀ ਜਿਉਣ ਲੈਣ ਦਿਓ। ਜੇ ਤੁਸੀਂ ਕਿਸੇ ਨੂੰ ਜ਼ਿੰਦਗੀ 'ਚ ਸੁੱਖ ਨਹੀਂ ਦੇ ਸਕਦੇ, ਤੁਹਾਨੂੰ ਦੁੱਖ ਦੇਣ ਦਾ ਕੋਈ ਹੱਕ ਨਹੀਂ। ਜੈਸਾ ਬੰਦਾ ਜਿਵੇਂ ਆਪਦੀ ਜ਼ਿੰਦਗੀ ਜਿਉਈ ਜਾਂਦਾ, ਉਹਨੂੰ ਜਿਉਣ ਲੈਣ ਦਿਓ। ਆਹ ਤੁਹਾਡੀਆਂ ਤੂੰ ਤੂੰ ਮੈਂ ਮੈਂ ਟੈਂ ਟੈਂ ਬੰਦੇ ਨੂੰ ਜਿਉਣਾ ਹਰਾਮ ਕਰ ਦਿੰਦੀਆਂ। ਸੋ ਮੇਰੀ ਵੀਡੀਓ ਕਿਸੇ ਨੂੰ ਬੁਰੀ ਲੱਗਦੀ ਹੈ ਤਾਂ ਮੈਂ ਸੌਰੀ ਚਾਹੁੰਦੀ ਹਾਂ, ਪਰ ਮੈਥੋਂ ਲੋਕਾਂ ਵਾਂਗੂ ਝੂਠ ਤੂਫਾਨ ਜੇ ਨਹੀਂ ਵੱਜਦੇ। ਆਪਾਂ ਜੋ ਦਿਲ 'ਚ ਉਹੀ ਗੱਲ ਕਹਿੰਦੇ ਹਾਂ, ਜੋ ਆਪਾਂ ਫੇਸ ਕੀਤੀਆਂ ਉਹੀ ਗੱਲਾਂ, ਹੰਢਾਈਆਂ ਹੋਈਆਂ ਗੱਲਾਂ ਦੱਸਦੇ ਹੁੰਦੇ ਹਾਂ। ਫਾਲਤੂ ਗੱਲ ਕਰਨ ਦਾ ਆਪਾਂ ਨੂੰ ਵੀ ਕੋਈ ਸ਼ੌਂਕ ਨਹੀਂ। ਸੋ ਅਗਲੀਆਂ ਗੱਲਾਂ ਫੇਰ ਕਰਾਂਗੇ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਖੁਸ਼ ਰਹੋ।